ਗਏ ਸੀ ਪਾਕਿਸਤਾਨ ਘੁੰਮਣ, ਪਰ ਉੱਥੇ ਜਾ ਕੇ ਬਣ ਗਏ ਜਸੂਸ, ਆਪਣੇ ਦੇਸ਼ ਨਾਲ ਕਰਨ ਲੱਗੇ ਗਦਾਰੀ। ਧਿਆਨ ਨਾਲ ਦੇਖ ਲਓ ਇਹ ਦੋ ਤਸਵੀਰਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਬਹੁਤ ਸਾਰੇ ਧਾਰਮਿਕ ਸਥਾਨ ਨੇ ਆਪਣੇ ਗੁਆਂਢੀ ਮੁਲਕ ਦੇ ਵਿੱਚ, ਉੱਥੇ ਬਹੁਤ ਸਾਰੇ ਲੋਕ ਘੁੰਮਣ ਜਾਂਦੇ ਨੇ, ਪਰ ਕੁਝ ਐਸੇ ਲੋਕ ਨੇ ਜਿਹੜੇ ਇਹਨਾਂ ਜਥਿਆਂ ਦੇ ਨਾਲ ਵਗ ਜਾਂਦੇ ਨੇ, ਇਹਨਾਂ ਵਾਸਤੇ ਅੱਗੇ ਨੂੰ ਵੱਡੀਆਂ ਮੁਸ਼ਕਲਾਂ ਖੜੀਆਂ ਕਰ ਦਿੰਦੇ ਨੇ। ਜਿਵੇਂ ਕਿ ਹੁਣ ਛੇ ਲੋਕਾਂ ਦੀ ਕੱਲ ਗ੍ਰਿਫਤਾਰੀ ਹੋਈ ਹੈ ਹਰਿਆਣੇ ਦੇ ਵਿੱਚੋਂ। ਇਹਨਾਂ ਦੇ ਵਿੱਚੋਂ ਦੋ ਚਰਚਿਤ ਨਾਮ ਨੇ ਜਿਨ੍ਹਾਂ ਦੀ ਕਿ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋ ਜੋਤੀ ਮਲਹੋਤਰਾ, ਇਹ ਕੁੜੀ ਹੈ, ਬਲੌਗਰ ਹੈ, YouTube ਵਾਸਤੇ ਵੀਡੀਓ ਵਗੈਰਾ ਬਣਾਉਂਦੀ ਹੈ। ਇਸ ਦੀ ਜਿਹੜੀ ਕਹਾਣੀ ਹੈ ਬੜੀ ਦਿਲਚਸਪ ਹੈ, ਬੜੀ ਫਿਲਮੀ ਹੈ। ਇਹ ਦੋ ਹਜ਼ਾਰ ਤੇਈ ਦੇ ਵਿੱਚ ਕਹਿੰਦੇ ਨੇ ਪਹਿਲੀ ਵਾਰ ਸਿੱਖ ਜਥੇ ਦੇ ਨਾਲ ਪਾਕਿਸਤਾਨ ਜਾਂਦੀ ਹੈ ਬਲੌਗ ਵਗੈਰਾ ਬਣਾਉਣ ਦੇ ਲਈ, ਜਿਹੜੇ ਆਪਣੇ ਜਿਵੇਂ ਕਿ ਨਨਕਾਣਾ ਸਾਹਿਬ ਹੋ ਗਿਆ, ਪੰਜਾ ਸਾਹਿਬ ਹੋ ਗਿਆ, ਹੋਰ ਆਪਣੇ ਗੁਰੂ ਘਰ ਨੇ ਕਰਤਾਰਪੁਰ ਸਾਹਿਬ ਹੈ ਨਾ, ਉੱਥੇ ਉਹਨਾਂ ਦੀਆਂ ਵੀਡੀਓ ਵਗੈਰਾ ਬਣਾਉਣ ਜਾਂਦੀ ਹੈ। ਉੱਥੇ ਇਸ ਦੀ ਮੁਲਾਕਾਤ ਦਾਨਿਸ਼ ਨਾਮ ਦੇ ਇੱਕ ਬੰਦੇ ਨਾਲ ਹੁੰਦੀ ਹੈ ਅਤੇ ਉਸ ਦੇ ਨਾਲ ਕਾਫੀ ਗਹਿਰੀ ਦੋਸਤੀ ਇਸ ਦੀ ਹੋ ਜਾਂਦੀ ਹੈ। ਉਹ ਇਸ ਨੂੰ ਇੱਕ ਤਰ੍ਹਾਂ ਝਾਂਸੇ 'ਚ ਲੈ ਲੈਂਦਾ। ਕਹਿੰਦੇ ਨੇ ਕਿ ਪਾਕਿਸਤਾਨੀ ਏਜੰਸੀਆਂ ਦਾ ਬੰਦਾ ਸੀ ਇਹ ਦਾਨਿਸ਼ ਨਾਮ ਦਾ ਜਿਹੜਾ ਬੰਦਾ, ਇਸ ਨੇ ਬਾਕਾਇਦਾ ਉਸ ਦੀ ਫੋਟੋ ਵਗੈਰਾ, ਉਸ ਦੀਆਂ ਵੀਡੀਓ ਵੀ ਅਪਲੋਡ ਕਰੀਆਂ ਨੇ। ਇੱਥੋਂ ਤੱਕ ਜਿਹੜੀ ਜੋਤੀ ਮਲਹੋਤਰਾ ਪਾਕਿਸਤਾਨ ਦੇ ਵਿੱਚ ਉੱਥੇ ਦੀ ਐਮਬੈਸੀ ਜਿਹੜਾ ਇੱਕ ਪ੍ਰੋਗਰਾਮ ਰੱਖਦੀ ਹੈ, ਇੱਕ ਪਾਰਟੀ ਰੱਖਦੀ ਹੈ, ਉੱਥੇ ਇਹਨਾਂ ਕੁਝ ਲੋਕਾਂ ਨੂੰ ਉਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਤੁਸੀਂ ਸੋਚ ਸਕਦੇ ਹੋ ਕਿ ਕਿੱਥੇ ਤੱਕ ਉਹਨਾਂ ਨੇ ਪਹੁੰਚ ਕਰੀ, ਉਹਨਾਂ ਨੇ ਇਹਨਾਂ ਨੂੰ ਝਾਂਸੇ ਦੇ ਵਿੱਚ ਲਿਆ। ਅਤੇ ਜਿਹੜਾ ਇਹ ਦਾਨਿਸ਼ ਨਾਮ ਦਾ ਬੰਦਾ, ਇਹਦੇ ਨਾਲ ਚੰਗੀ ਦੋਸਤੀ ਹੋ ਜਾਂਦੀ ਹੈ। ਨਿਊਜ਼ ਚੈਨਲਾਂ ਦੇ ਵਿੱਚ ਵਿੱਚ ਤਾਂ ਇਹੀ ਵੀ ਦਿਖਾਇਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਸੰਬੰਧ ਤੱਕ ਬਣ ਜਾਂਦੇ ਨੇ। ਅਤੇ ਉਸ ਤੋਂ ਬਾਅਦ ਇਹ ਤਿੰਨ ਵਾਰ, ਇੱਕ ਵਾਰ ਕਹਿੰਦੇ ਨੇ ਕਰਤਾਰਪੁਰ ਸਾਹਿਬ ਤੋਂ ਮੁੜ ਕੇ ਆਉਂਦੀ ਹੈ ਤੇ ਦੋ ਵਾਰ ਹੋਰ, ਟੋਟਲ ਤਿੰਨ ਵਾਰ ਇਹ ਪਾਕਿਸਤਾਨ ਜਾਂਦੀ ਹੈ, ਉੱਥੇ ਵੀਡੀਓ ਵਗੈਰਾ ਬਣਾਉਂਦੀ ਹੈ, ਪਾਕਿਸਤਾਨ ਦੀ ਵਾਹ ਵਾਹ ਕਰਦੀ ਹੈ, ਦੱਸਦੀ ਹੈ ਕਿ ਜਿਹੜਾ ਇਹ ਮੁਲਕ ਹੈ ਬਹੁਤ ਵਧੀਆ ਹੈ। ਖੈਰ ਇਹ 'ਚ ਕੋਈ ਦਿੱਕਤ ਨਹੀਂ, ਤੁਸੀਂ ਜਿੱਥੇ ਵੀ ਘੁੰਮਣ ਜਾਂਦੇ ਹੋ ਤਾਂ ਕੋਈ ਦਿੱਕਤਬਾਜ਼ੀ ਨਹੀਂ ਹੈਗੀ ਕਿ ਤੁਸੀਂ ਉੱਥੇ ਦੀ ਤਾਰੀਫ ਕਰ ਰਹੇ ਹੋ, ਪਰ ਜਿੱਥੇ ਤੁਸੀਂ ਰਹਿ ਰਹੇ ਹੋ, ਜਿੱਥੇ ਤੁਸੀਂ ਖਾਂਦੇ ਪੀਂਦੇ ਹੋ, ਉੱਥੇ ਨਾਲ ਗਦਾਰੀ ਕਰਨੀ ਇਹ ਬਹੁਤ ਵੱਡੀ ਲਾਹਨਤ ਹੋ ਜਾਂਦੀ ਹੈ ਤੁਹਾਡੇ ਤੇ। ਅਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਇਹ ਕੁਝ ਇੱਧਰਲੀਆਂ ਜਿਹੜੀਆਂ ਖੁਫੀਆ ਜਾਣਕਾਰੀਆਂ ਸੀ, ਦਾਨਿਸ਼ ਨੂੰ ਖੁਫੀਆ ਜਾਣਕਾਰੀ ਦਿੰਦੀ ਆ, ਉੱਥੇ ਦੇ ਕਈ ਹੋਰ ਏਜੰਟ ਵੀ ਇਸ ਨਾਲ ਗੱਲਬਾਤ ਕਰਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਹਿਲੀ ਵਾਰ ਗਈ, ਇਸ ਨੇ ਵੀਡੀਓ ਵਗੈਰਾ ਅਪਲੋਡ ਕਰੀਆਂ, ਕਿਉਂਕਿ ਉੱਥੇ ਦੀਆਂ ਜਿਹੜੀਆਂ ਵੀਡੀਓ ਬਣਾ ਕੇ ਲੋਕ ਲਿਆਉਂਦੇ ਨੇ, ਅਪਲੋਡ ਕਰਦੇ ਨੇ, ਏਜੰਸੀਆਂ ਉਹਨਾਂ ਤੇ ਨਿਗਾਹ ਰੱਖਦੀਆਂ ਨੇ ਕਿ ਕਿਸ ਤਰੀਕੇ ਦੀਆਂ ਵੀਡੀਓ ਨੇ। ਜਦੋਂ ਬਾਹਲੀ ਵਾਹ ਵਾਹ ਹੁੰਦੀ ਆ ਕਿਤੇ, ਤਾਂ ਜਿਹੜੀਆਂ ਏਜੰਸੀਆਂ ਨੇ ਆਪਣੀਆਂ ਇੱਧਰ ਦੀਆਂ, ਆਪਣੀ ਇੰਡੀਆ ਦੀਆਂ, ਭਾਰਤ ਦੀਆਂ, ਤਾਂ ਉਹਨਾਂ ਦੀ ਸ਼ੱਕ ਦੀ ਸੂਈ ਘੁੰਮ ਜਾਂਦੀ ਹੈ। ਫਿਰ ਉਹ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਇਹਨਾਂ ਦੇ ਫੋਨ ਵਗੈਰਾ ਦੀ। ਫੋਨਾਂ ਤੋਂ ਪਤਾ ਲੱਗਦਾ ਕਿ ਇਹ ਕੁਝ ਜਾਣਕਾਰੀਆਂ ਉਧਰ ਭੇਜ ਰਹੀ ਹੈ। ਕੱਲ ਇਸ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਜੋਤੀ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ। ਕਹਿੰਦੇ ਨੇ ਕਿ ਦਾਨਿਸ਼ ਨਾਲ ਇੱਕ ਦੋ ਹੋਰ ਦੇਸ਼ ਵੀ ਇਹ ਘੁੰਮ ਚੁੱਕੀ ਹੈ। ਜਿਵੇਂ ਇੱਕ ਚਰਚਾ ਹੋ ਰਹੀ ਹੈ ਕਿ ਬਾਲੀ ਦੇ ਵਿੱਚ ਵੀ ਇਹ ਉਸ ਨਾਲ ਗਈ ਹੈ। ਆਪਣੇ ਪੰਜਾਬ ਦੇ ਵੀ ਕਈ ਬਲੌਗਰ ਨੇ ਇਹਨਾਂ ਤਸਵੀਰਾਂ ਦੇ ਵਿੱਚ ਜਿਹੜਾ ਦਾਨਿਸ਼ ਆ ਅਤੇ ਪੰਜਾਬ ਦੇ ਇੱਕ ਦੋ ਬਲੌਗਰ ਨੇ ਇਸ ਕੁੜੀ ਨਾਲ ਖੜੇ ਹੋਏ ਵੀ ਦਿਖਾਈ ਦੇ ਰਹੇ ਨੇ। ਪਤਾ ਨਹੀਂ ਹੁਣ ਉਹਨਾਂ ਤੋਂ ਪੁੱਛਗਿੱਛ ਕਰੀ ਹੈ ਆਪਣੀਆਂ ਏਜੰਸੀਆਂ ਨੇ ਜਾਂ ਫਿਰ ਨਾ। ਹੁਣ ਇਹ ਗ੍ਰਿਫਤਾਰ ਕਰ ਲਈ, ਪਰ ਉਸ ਤੋਂ ਬਾਅਦ ਕਹਿੰਦੇ ਨੇ ਕਿ ਹੋਰ ਵੱਡੇ ਖੁਲਾਸੇ ਹੋਣਗੇ।
ਹੁਣ ਆਪਾਂ ਗੱਲ ਕਰਦੇ ਹਾਂ ਪੰਜਾ ਆਪਣੇ ਪੰਜਾਬੀ ਮੁੰਡੇ ਦੀ। ਇਸ ਮੁੰਡੇ ਦੀ ਉਮਰ ਦੇਖੋ ਤੁਸੀਂ, ਬਿਲਕੁਲ ਛੋਟੀ ਜਿਹੀ ਉਮਰ ਹੈ ਇਸ ਦੀ। ਇਹਦਾ ਨਾਮ ਹੈ ਦਵਿੰਦਰ ਸਿੰਘ ਢਿੱਲੋਂ। ਕੈਥਲ ਦੇ ਲਵੇ ਇੱਕ ਪਿੰਡ ਪੈਂਦਾ ਮਸਤਗੜ੍ਹ, ਉੱਥੇ ਦਾ ਰਹਿਣ ਵਾਲਾ। ਪਟਿਆਲੇ ਖਾਲਸਾ ਕਾਲਜ ਦੇ ਵਿੱਚੋਂ ਪੜ੍ਹਾਈ ਕਰਦਾ, ਪੋਲੀਟੀਕਲ ਸਾਇੰਸ ਦੀ ਪੜ੍ਹਾਈ ਕਰ ਰਿਹਾ ਖਾਲਸਾ ਕਾਲਜ ਤੋਂ। ਇਹ ਪੰਜ ਕੁ ਦਿਨ ਪਟਿਆਲੇ ਰਹਿੰਦਾ, ਦੋ ਕੁ ਦਿਨ ਆਪਣੇ ਪਿੰਡ ਰਹਿੰਦਾ। ਇਹ ਵੀ ਜਦੋਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਜਾਂਦਾ, ਉਸ ਤੋਂ ਬਾਅਦ ਇਹ ਲਾਹੌਰ ਜਾਂਦਾ। ਪੰਜਾ ਸਾਹਿਬ ਗੁਰਦੁਆਰੇ ਦੇ ਵਿੱਚ ਇਸ ਨੂੰ ਕਹਿੰਦੇ ਨੇ ਕੋਈ ਕੁੜੀ ਨਾਲ ਉੱਥੇ ਦੇ ਏਜੰਟ ਮਿਲਾਉਂਦੇ ਨੇ, ਇਸ ਦੀ ਦੋਸਤੀ ਹੋ ਜਾਂਦੀ ਹੈ। ਇੱਕ ਹਫ਼ਤਾ ਉੱਥੇ ਰਹਿੰਦਾ ਉਸ ਕੁੜੀ ਨਾਲ, ਇੱਕ ਹਫ਼ਤਾ ਇਹ ਹੋਟਲਾਂ ਵਗੈਰਾ ਦੇ ਵਿੱਚ ਕਹਿੰਦੇ ਇਹ ਬਿਤਾਉਂਦਾ। ਇਹਨੂੰ ਵੀ ਨਹੀਂ ਪਤਾ ਸੀ ਵੀ ਇਹਦੇ ਉੱਪਰ ਕਿੱਡੀ ਗੇਮ ਲੱਗ ਰਹੀ ਹੈ, ਏਜੰਸੀਆਂ ਇਹਦੇ ਨਾਲ ਗੇਮ ਲਾ ਰਹੀਆਂ ਨੇ। ਇਹ ਇੱਧਰ ਆ ਜਾਂਦਾ, ਕੁੜੀ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦਾ, ਕੁੜੀ ਨੂੰ ਕਈ ਜਾਣਕਾਰੀਆਂ ਵੀ ਭੇਜਦਾ। ਹੁਣ ਪਿੱਛੇ ਲੜਾਈ ਲੱਗਦੀ ਹੈ ਜਦੋਂ, ਉਦੋਂ ਕਹਿੰਦੇ ਨੇ ਇਸ ਨੇ ਪਟਿਆਲੇ ਤੋਂ ਜਿਹੜੀ ਆਪਣੇ ਮਿਲਟਰੀ ਵਾਲੇ ਕੈਂਪ ਆ, ਉੱਥੇ ਦੀਆਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਉਧਰ ਭੇਜੀਆਂ ਨੇ, ਏਜੰਟਾਂ ਦੇ ਨਾਲ ਸੰਪਰਕ ਦੇ ਵਿੱਚ ਸੀ। ਫੜਿਆ ਕਿਵੇਂ ਜਾਂਦਾ? ਕਿਸੇ ਨੂੰ ਯਾਦ ਚੇਤੇ ਵੀ ਨਹੀਂ ਹੈਗਾ ਸੀ ਵੀ ਛੋਟੀ ਜਿਹੀ ਉਮਰ ਦਾ ਮੁੰਡਾ, ਏਜੰਸੀਆਂ ਨੂੰ ਵੀ ਘੱਟ ਸ਼ੱਕ ਸੀ ਵੀ ਇਹ ਕੀ ਕਰ ਸਕਦਾ। ਫੜਿਆ ਕਿਵੇਂ ਜਾਂਦਾ? ਕੁਝ ਅਸਲੇ ਵਾਲੀਆਂ ਫੋਟੋਆਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੰਦਾ, ਜਿਹੜੀਆਂ ਤੁਸੀਂ ਦੇਖ ਰਹੇ ਹੋ। ਜਦੋਂ ਇਹ ਫੋਟੋਆਂ ਅਪਲੋਡ ਕਰਦਾ, ਪੁਲਿਸ ਇਸ ਨੂੰ ਫੜ ਲੈਂਦੀ ਆ ਘਰੋਂ ਵੀ ਭਾਈ ਤੈਂ ਅਸਲੇ ਵਾਲੀਆਂ ਫੋਟੋਆਂ ਅਪਲੋਡ ਕਰੀਆਂ ਨੇ, ਕਿਉਂਕਿ ਅੱਜ ਕੱਲ੍ਹ ਸਖਤ ਹੈ ਸਰਕਾਰ ਇਹਨਾਂ ਚੀਜ਼ਾਂ ਦੇ ਉੱਪਰ, ਚਾਹੇ ਹਰਿਆਣੇ ਦੀ ਹੋਵੇ ਜਾਂ ਪੰਜਾਬ ਦੀ ਹੋਵੇ। ਜਦੋਂ ਆਪਾਂ ਅਸਲੇ ਦੀਆਂ ਫੋਟੋਆਂ ਅਪਲੋਡ ਕਰਦੇ ਹੋ, ਪਿੱਛੇ ਜੇ ਮਾਨ ਸਾਹਿਬ ਨੇ ਵੀ ਐਸਾ ਇੱਕ ਕਿਹਾ ਸੀ, ਬਿਆਨ ਦਿੱਤਾ ਸੀ ਕਿ ਅਗਰ ਤੁਸੀਂ ਅਸਲੇ ਵਗੈਰਾ ਨੂੰ ਪ੍ਰਮੋਟ ਕਰੋਗੇ ਤਾਂ ਅਸੀਂ ਤੁਹਾਡੇ ਉੱਪਰ ਪਰਚਾ ਕਰਾਂਗੇ। ਹੋਏ ਵੀ ਨੇ ਪਰਚੇ, ਕੁੱਲੜ ਪੀਜ਼ ਵਾਲਿਆਂ ਦੇ ਉੱਪਰ ਵੀ ਪਰਚਾ ਹੋਇਆ ਸੀ ਇਸੇ ਚੀਜ਼ ਨੂੰ ਲੈ ਕੇ। ਉਸ ਤੋਂ ਬਾਅਦ ਇਸ ਨੂੰ ਫੋਟੋਆਂ ਦੇ ਚੱਕਰ ਚੱਕਿਆ ਜਾਂਦਾ ਹੈ। ਜਦੋਂ ਇਸ ਦੇ ਫੋਨ ਫਰੋਲੇ ਜਾਂਦੇ ਨੇ, ਕੁਝ ਕੁ ਤਾਂ ਇਸ ਨੇ ਡਿਲੀਟ ਮਾਰਤਾ ਸੀ, ਅਤੇ ਜਦੋਂ ਬਰੀਕੀ ਨਾਲ ਜਾਂਚ ਕਰਦੀ ਆ ਪੁਲਿਸ ਤਾਂ ਇਹ ਮੰਨ ਜਾਂਦਾ ਕਿ ਮੈਂ ਆਹ ਕਰਤੂਤ ਕਰ ਰਿਹਾ। ਤਾਂ ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਇਹ ਦੋ ਬੰਦੇ ਦੱਸੇ ਨੇ, ਟੋਟਲ ਛੇ ਚੱਕੇ ਨੇ। ਐਸੇ ਬਹੁਤ ਸਾਰੇ ਗਦਾਰ ਨੇ ਜਿਹੜੇ ਖਾਂਦੇ ਇੱਥੇ ਦਾ ਨੇ, ਰੋਟੀ ਪਾਣੀ ਇੱਥੇ ਦਾ ਖਾਂਦੇ ਨੇ, ਪਰਿਵਾਰ ਇੱਥੇ ਨੇ, ਕੰਮਕਾਰ ਇੱਥੇ ਚੱਲਦੇ ਨੇ, ਪਰ ਵਾਹਵਾ ਕਿਤੇ ਹੋਰ ਦੀ ਕਰਦੇ ਨੇ ਉਹ। ਕਿਉਂਕਿ ਬੰਦਾ ਹਮੇਸ਼ਾ ਜਿਹੜੇ ਘਰ ਦੇ ਵਿੱਚ ਗਦਾਰ ਹੁੰਦੇ ਨੇ, ਚਾਹੇ ਤਾਂ ਆਪਾਂ ਆਮ ਜੀਵਨ ਦੀ ਗੱਲ ਕਰ ਲਈਏ, ਕਦੋਂ ਘਰ ਦੇ ਵਿੱਚੋਂ ਜੜ੍ਹਾਂ ਕੱਟੀਆਂ ਜਾਂਦੀਆਂ ਨੇ ਉਦੋਂ ਬੰਦਾ ਖੋਖਲਾ ਹੋ ਜਾਂਦਾ। ਐਸੇ ਲੋਕਾਂ ਦੇ ਉੱਪਰ ਸਖਤ ਐਕਸ਼ਨ ਵੀ ਲੈਣਾ ਚਾਹੀਦਾ, ਕਿਉਂਕਿ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਵੱਡੀ ਦਿੱਕਤ ਦੇ ਵਿੱਚ ਪਾ ਰਹੇ ਨੇ ਜਿਹੜੇ ਸਾਡੇ ਬਜ਼ੁਰਗ ਨੇ, ਨਨਕਾਣਾ ਸਾਹਿਬ ਮੱਥਾ ਟੇਕਣ ਜਾਂਦੇ ਨੇ, ਪੰਜਾ ਸਾਹਿਬ ਜਾਂਦੇ ਨੇ, ਕਰਤਾਰਪੁਰ ਸਾਹਿਬ ਜਾਂਦੇ ਨੇ। ਇਹ ਉਹਨਾਂ ਵਾਸਤੇ ਇੱਕ ਵੱਡੀ ਮੁਸੀਬਤ ਖੜੀ ਕਰ ਰਹੇ ਨੇ। ਤੁਸੀਂ ਵੀ ਆਪਣੇ ਆਸ-ਪਾਸ ਧਿਆਨ ਦਿਓ, ਕੌਣ-ਕੌਣ ਘੁੰਮ ਕੇ ਆਇਆ ਉਧਰ। ਬਹੁਤ ਨੇ ਵੈਸੇ ਤਾਂ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਜਦੋਂ ਉਧਰੋਂ ਇੱਧਰ ਨੂੰ ਆਪਣਾ ਆਉਂਦੇ ਨੇ, ਬਾਰਡਰ ਟੱਪਦੇ ਨੇ, ਜੱਫੀਆਂ ਪਾਉਂਦੇ ਨੇ, ਗਾਣੇ ਲਾ ਲਾ ਕੇ ਸੈਡ Song social media ਦੇ ਉੱਪਰ ਬਹੁਤ ਕੁਝ ਚੱਲਦਾ ਹੈ ਨਾ। ਪਰ ਤੁਸੀਂ ਅਗਰ ਆਪਣੇ ਦੇਸ਼ ਦੇ ਨਹੀਂ ਨਾ ਬਣੇ, ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕਿਹਦੀ ਮਰਜ਼ੀ ਸਰਕਾਰ ਹੋਵੇ, ਪਰ ਜਦੋਂ ਐਸੀ ਕੋਈ ਸਥਿਤੀ ਆਉਂਦੀ ਹੈ ਹਮੇਸ਼ਾ ਆਪਣੇ ਦੇਸ਼ ਨਾਲ ਖੜਨਾ ਚਾਹੀਦਾ। ਜੇ ਤੁਸੀਂ ਦੇਸ਼ ਨਾਲ ਨਹੀਂ ਖੜੇ ਫਿਰ ਲੱਖ ਲਾਹਨਤ ਆ ਤੁਹਾਡੇ ਤੇ, ਕਿਉਂਕਿ ਬਾਈ ਜੋ ਆਪਦਿਆਂ ਦਾ ਨਹੀਂ ਬਣਦਾ ਨਾ ਬਣਦਾ ਉਹ ਬੇਗਾਨਿਆਂ ਦਾ ਵੀ ਨਹੀਂ ਹੈਗਾ। ਜੋ ਦੇਸ਼ ਦਾ ਨਹੀਂ ਹੋਇਆ ਉਹ ਕਿਸੇ ਦਾ ਨਹੀਂ ਹੋਣਾ। ਜੇ ਦੇਸ਼ ਹੀ ਨਾ ਰਿਹਾ, ਨਾ ਤੁਹਾਡੇ ਬਲੌਗ ਰਹਿਣੇ ਨੇ, ਨਾ ਤੁਹਾਡਾ ਭਾਈਚਾਰਾ ਰਹਿਣਾ। ਸਭ ਤੋਂ ਪਹਿਲਾਂ ਦੇਸ਼ ਰੱਖੋ।